ਟਿੱਪਰ ਦੀ ਟੱਕਰ ਨਾਲ ਖਮਾਣੋ ਵਿਖੇ ਹੋਈ ਨੌਜਵਾਨ ਦੀ ਮੌਤ। ਖਮਾਣੋ ਪੁਲਿਸ ਨੇ ਇੱਕ ਨੌਜਵਾਨ ਨੂੰ ਟਿੱਪਰ ਵੱਲੋਂ ਟੱਕਰ ਮਾਰ ਦੇਣ ਦੇ ਦੋਸ਼ ਹੇਠ ਟਿੱਪਰ ਚਾਲਕ ਖਿਲਾਫ ਮਾਮਲਾ ਦਰਜ ਕੀਤਾ ਹੈ। ਪੁਲਿਸ ਕੋਲ ਦਿੱਤੇ ਬਿਆਨਾਂ 'ਚ ਗੁਰਦੇਵ ਸਿੰਘ ਵਾਸੀ ਖਮਾਣੋ ਖੁਰਦ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਇਕਬਾਲ ਸਿੰਘ ਉਮਰ ਤੀਹ ਸਾਲ ਦੇ ਕਰੀਬ ਖਮਾਣੋ ਵਿਖੇ ਟਰੈਕਟਰ ਟਰਾਲੀ ਦੀ ਰਿਪੇਅਰ ਕਰਵਾ ਰਿਹਾ ਸੀ ਤਾਂ ਇੱਕ ਟਿੱਪਰ ਨੇ ਇਕਬਾਲ ਸਿੰਘ ਨੂੰ, ਜੋ ਟਰਾਲੀ ਕੋਲ ਖੜਾ ਸੀ, ਨੂੰ ਟੱਕਰ ਮਾਰ ਦਿੱਤੀ, ਜਿਸ ਉਪਰੰਤ ਟਿੱਪਰ ਟਰਾਲੀ ਨੂੰ ਪੰਜਾਹ ਫੁੱਟ ਘੜੀਸ ਕੇ ਲੈ ਗਿਆ। ਸਿੱਟੇ ਵਜੋਂ ਨੇੜੇ ਖੜੇ ਹੋਰਨਾਂ ਲੋਕਾਂ ਨੇ ਇਕਬਾਲ ਸਿੰਘ ਨੂੰ ਸਿਵਲ ਹਸਪਤਾਲ ਖਮਾਣੋ ਵਿਖੇ ਭਰਤੀ ਕਰਵਾਇਆ, ਜਿੱਥੇ ਡਾਕਟਰਾਂ ਨੇ ਇਕਬਾਲ ਸਿੰਘ ਨੂੰ ਮ੍ਰਿਤਕ ਐਲਾਨ ਦਿੱਤਾ। ਥਾਣੇਦਾਰ ਰਾਮ ਸਿੰਘ ਨੇ ਦੱਸਿਆ ਕਿ ਟਿੱਪਰ ਚਾਲਕ ਅੰਮ੍ਰਿਤਪਾਲ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਧੂਰੀ ਖਿਲਾਫ ਦੋ ਸੌ ਉਣਾਸੀ ਤਿੰਨ ਸੌ ਚਾਰ ਆਈ ਪੀ ਸੀ ਤਹਿਤ ਮਾਮਲਾ ਦਰਜ ਕਰਕੇ ਟਿੱਪਰ ਕਬਜ਼ੇ 'ਚ ਲੈ ਲਿਆ ਗਿਆ।
ਜਿੱਦਾਂ ਹੈ, ਥਾਣੇ ਦੇ ਨੇੜੇ ਦੋ ਸੌ ਮੀਟਰ ਦੂਰੀ ਤੇ ਇੱਕ ਟਰੈਕਟਰ ਰਿਪੇਅਰ ਵਾਲੀ ਸ਼ਾਪ ਹੈ। ਉੱਥੇ ਇੱਕ ਆਪਣੇ ਖਮਾਣੋ ਖੁਰਦ ਦਾ ਲੜਕਾ ਇਕਬਾਲ ਸਿੰਘ ਸੀਗਾ, ਉਮਰ ਕਰੀਬ ਸਤਾਈ ਸਾਲ ਦੀ ਸੀ। ਇਹ ਆਪਣਾ ਟਰੈਕਟਰ ਰਿਪੇਅਰ ਕਰਾ ਰਿਹਾ ਸੀਗਾ। ਸੋ ਦੂਸਰੀ ਸਾਈਡ ਸਮਰਾਲੇ ਵਾਲੀ ਸਾਈਡ ਤੋਂ ਇੱਕ ਟਿੱਪਰ ਆ ਰਿਹਾ ਸੀਗਾ। ਉਹ ਟਿੱਪਰ ਬੇਕਾਬੂ ਹੋ ਕੇ ਜਿਹੜਾ ਹੈਗਾ ਇਹਦੇ ਉੱਪਰ ਚੜ੍ਹ ਗਿਆ ਸੀਗਾ, ਜਿਸ ਕਰਕੇ ਇਕਬਾਲ ਸਿੰਘ ਦੀ ਮੌਕਾ ਪਰ ਹੀ ਡੈਥ ਹੋ ਗਈ ਸੀ। ਸੋ ਇਹਦੇ ਵਿੱਚ ਅਸੀਂ ਜਿਹੜਾ ਹੈਗਾ ਟਿੱਪਰ ਨੂੰ ਰਿਕਵਰ ਕਰਿਆ ਐਂਡ ਉਹਦਾ ਜਿਹੜਾ ਅਕਿਊਜ਼ਡ ਹੈ ਅੰਮ੍ਰਿਤਪਾਲ ਸਿੰਘ, ਉਹਨੂੰ ਅਸੀਂ ਅਰੈਸਟ ਕਰ ਲਿਆ। ਬਾਕੀ ਜਿਹੜਾ ਹੈਗਾ ਆਪਣੇ ਇੱਕ ਜਿਹੜਾ ਮ੍ਰਿਤਕ ਹੈ, ਉਹਦੇ ਫਾਦਰ ਸਾਹਿਬ ਗੁਰਦੇਵ ਸਿੰਘ ਦੇ ਅਸੀਂ ਬਿਆਨਾਂ ਤੇ ਸੰਬੰਧਿਤ ਧਾਰਾਵਾਂ ਤਹਿਤ ਜਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ।